ਇੰਸਪੈਕਟਰ ਦਵਿੰਦਰ ਪ੍ਰਕਾਸ਼ ਹੈ ਔਰ ਮੈਂ ਥਾਣਾ ਧਾਰੀਵਾਲ ਦਾ ਚਾਰਜ ਜਿਹੜਾ ਹੁਣ ਰੀਸੈਂਟ ਟਾਈਮ ਦੇ ਵਿੱਚ ਸੰਭਾਲਿਆ। ਇਸ ਤੋਂ ਪਹਿਲਾਂ ਮੈਂ ਪਠਾਨਕੋਟ ਡਿਸਟ੍ਰਿਕਟ ਦੇ ਵਿੱਚ ਬਤੌਰ ਮੁੱਖ ਅਫਸਰ ਥਾਣਾ ਡਿਵੀਜ਼ਨ ਨੰਬਰ ਇੱਕ ਵਿੱਚ ਸੇਵਾ ਨਿਭਾ ਰਿਹਾ ਸੀ ਔਰ ਧਾਰੀਵਾਲ ਦੇ ਵਿੱਚ ਮੇਰੀ ਟ੍ਰਾਂਸਫਰ ਤੋਂ ਬਾਅਦ ਮੈਂ ਤੁਹਾਡੇ ਰਾਹੀਂ ਜਿਹੜਾ ਇਹ ਅਪੀਲ ਕਰਨਾ ਚਾਹੁੰਦਾ ਸਾਰਿਆਂ ਨੂੰ ਕਿ ਜਿਹੜਾ ਆਪਣੇ ਧਾਰੀਵਾਲ ਦੀਆਂ ਮੇਨ ਸਮੱਸਿਆ ਵਾ ਉਹਨੇ ਜਿਹਨਾਂ ਵਿੱਚ ਇੱਕ ਡਰੱਗ ਦੀ ਸਮੱਸਿਆ ਜਿਹੜਾ ਕਾਫੀ ਅਹ, ਜੋ ਮੈਨੂੰ ਪਤਾ ਚੱਲ ਰਿਹਾ ਜਾਂ ਜੋ ਵੀ ਫੀਡਬੈਕ ਮਿਲ ਰਿਹਾ ਕਿ ਜਿਹੜਾ ਡਰੱਗ ਦਾ ਸਮੱਸਿਆ ਜਿਹੜੀ ਹਾ- ਕਾਫੀ ਹੈਗੀ ਆ, ਤਾਂ ਮੈਂ ਆਮ ਪਬਲਿਕ ਨੂੰ ਆਪ ਜੀ ਦੇ ਸਾਰਿਆਂ ਦੇ ਸ- ਰਾਹੀਂ ਇਹ ਅਪੀਲ ਕਰਨਾ ਚਾਹੁੰਦਾ ਕਿ ਮੇਰੀ ਜਿਹੜੀ ਪ੍ਰਾਇਓਰਟੀ ਹੈ ਬਤੌਰ ਮੁੱਖ ਅਫਸਰ ਥਾਣਾ ਧਾਰੀਵਾਲ, ਮੇਰੀ ਪ੍ਰਾਇਓਰਟੀ ਸਭ ਤੋਂ ਪਹਿਲਾਂ ਤਾਂ ਜਿਹੜੀ ਰਹੇਗੀ ਕਿ ਜਿਹੜਾ ਵੀ ਕੋਈ ਮੇਰੇ ਕੋਲ ਕੰਪਲੇਂਟ ਲੈ ਕੇ ਆ ਰਿਹਾ, ਉਹਦੀ ਕੰਪਲੇਂਟ ਦੀ ਪ੍ਰੋਪਰ ਸੁਣਵਾਈ ਹੋਵੇ, ਉਹਦਾ ਉਹਦਾ ਟਾਈਮ ਤੇ ਉਹਦਾ ਰਿਡਰੈਸਲ ਹੋਵੇ ਤੇ ਉਹ ਉਹ ਜਿਹੜਾ ਵੀ ਕੋਈ ਵਿਅਕਤੀ ਮੇਰੇ ਕੋਲ ਆ ਰਿਹਾ ਆ, ਉਹਦਾ ਅ, ਕਿਸੇ ਅ, ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਕਿਸੇ ਨਾਲ ਪਾਰਸ਼ੈਲਿਟੀ ਨਹੀਂ ਹੋਏਗੀ। ਔਰ ਜਿਹੜੇ ਵੀ ਵਿਅਕਤੀ ਅ, ਜਿਹੜੇ ਮੇਰੇ ਕੋਲ ਕੋਈ ਇਨਫੋਰਮੇਸ਼ਨ ਦੇਣਗੇ ਕਿਸੇ ਤਰੀਕੇ ਦੇ ਵੀ, ਜਾਂ ਉਹ ਨਸ਼ੇ ਦੇ ਸੰਬੰਧ ਵਿੱਚ ਹੈ ਜਾਂ ਕਿਸੇ ਮਾੜੇ ਅਨਸਰ ਦੇ ਸੰਬੰਧ ਵਿੱਚ, ਉਹਨਾਂ ਦਾ ਨਾਂ ਗੁਪਤ ਰੱਖਦੇ ਹੋਏ ਜਿਹੜਾ ਇਸ ਜਿਹੜਾ ਕੋਹੜ ਆ, ਇਹਨੂੰ ਖਤਮ ਕਰਨ ਵਿੱਚ ਦੀ ਮੇਰੀ ਜਿਹੜੀ ਪਹਿਲ ਰਹੇਗੀ। ਇਹਦੇ ਨਾਲ ਜਿਹੜੇ ਬੰਦੇ ਇਸ ਥਾਣੇ ਦੇ ਏਰੀਏ ਦੇ ਨਸ਼ਾ ਵੇਚਣ ਦਾ ਕਾਰੋਬਾਰ ਕਰਦੇ ਆ, ਉਹਨਾਂ ਵਾਸਤੇ ਇੱਕ ਸਪਸ਼ਟ ਰੂਪ 'ਚ ਚੇਤਾਵਨੀ ਦੇ ਰੂਪ ਦੇ ਵਿੱਚ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਉਹ ਇਹ ਆਪਣਾ ਕੰਮ ਬੰਦ ਕਰਨ ਔਰ ਜਿਹੜਾ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਆਪਣਾ ਸਹੀ ਤਰੀਕੇ ਨਾਲ ਜ਼ਿੰਦਗੀ ਬਤੀਤ ਕਰਨ। ਅਦਰਵਾਈਜ਼ ਜਿਹਦੇ ਵੀ ਜਿਹੜਾ ਵੀ ਵਿਅਕਤੀ, ਉਹ ਚਾਹੇ ਕਿਸੇ ਵੀ ਕਿੰਨੀ ਪਹੁੰਚ ਵਾਲਾ ਹੋਵੇ ਜਾਂ ਕਿਸੇ ਵੀ, ਜਿਹੜਾ ਵੀ ਕੋਈ ਨਸ਼ੇ ਦੇ ਕਾਰੋਬਾਰ ਦੇ ਵਿੱਚ ਲਿਪਤ ਸਾਹਮਣੇ ਆਇਆ, ਉਹਦੇ ਖਿਲਾਫ ਕਾਨੂੰਨੀ ਵਾਰੀ ਕਾਰਵਾਈ ਕੀਤੀ ਜਾਏਗੀ। ਔਰ ਜਿਹੜੇ ਮੈਂ ਅਪੀਲ ਇੱਕ ਹੋਰ ਕਰਨਾ ਚਾਹੁੰਦਾ ਕਿ ਜਿਹੜੇ ਵਿਅਕਤੀ ਜਾਂ ਜਿਹੜਾ ਸਾਡੇ ਨੌਜਵਾਨ ਜਿਹੜੇ ਨਸ਼ਾ ਕਰਦੇ ਨੇ, ਉਹਨਾਂ ਵਾਸਤੇ ਇਹ ਅਪੀਲ ਹੈ ਕਿ ਜਿਹੜਾ ਵੀ ਕੋਈ ਨਸ਼ਾ ਛੱਡਣਾ ਚਾਹੁੰਦਾ ਹੈ, ਉਹ ਸਿੱਧਾ ਮੇਰੇ ਨਾਲ ਆ ਕੇ ਕੰਟੈਕਟ ਕਰਕੇ ਜਾਂ ਸਿੱਧਾ ਮੇਰੇ ਕੋਲ ਅ, ਅ, ਥਾਣੇ ਹਾਜ਼ਰ ਆ ਕੇ ਮੇਰੇ ਨਾਲ ਗੱਲ ਕਰਕੇ ਤੇ ਅਸੀਂ ਉਹਦੀ ਕਾਉਂਸਲਿੰਗ ਵੀ ਕਰਾਵਾਂਗੇ ਤੇ ਉਹਦਾ ਇਲਾਜ ਵੀ ਕਰਾ ਸਕਦੇ ਹਾਂ, ਜਿਹੜਾ ਵੀ ਬੰਦਾ ਨਸ਼ਾ ਛੱਡਣਾ ਚਾਹੁੰਦਾ ਹੈ। ਇਸੇ ਤਰ੍ਹਾਂ ਹੀ ਮੈਂ ਉਹਨਾਂ ਦੇ ਪੇਰੈਂਟਸ ਨੂੰ ਵੀ ਅਪੀਲ ਕਰਨਾ ਚਾਹੁੰਦਾ ਕਿ ਜਿਹੜੇ ਵਿਅਕਤੀ ਜਾਂ ਜਿਹੜੇ ਬੱਚੇ ਨਸ਼ੇ ਦੇ ਵਿੱਚ ਪੈ ਚੁੱਕੇ ਨੇ, ਉਹਨਾਂ ਦੀ ਕਾਉਂਸਲਿੰਗ ਕਰਕੇ ਉਹਨਾਂ ਨੂੰ ਅਸੀਂ ਨਸ਼ੇ ਤੋਂ ਬਾਹਰ ਕੱਢ ਕੇ ਤੇ ਉਹਨਾਂ ਨੂੰ ਸਹੀ ਪਾਸੇ ਲੈ ਕੇ ਆਈਏ। ਇਹ ਮੇਰੀ ਪ੍ਰਾਇਓਰਟੀ ਰਹੇਗੀ। ਤੇ ਲਾਅ ਐਂਡ ਆਰਡਰ ਦੇ ਵਿੱਚ ਜਿਹੜਾ ਹੈ ਕਿ ਕਿਸੇ ਵੀ ਅਹ, ਕੋਈ ਵੀ ਗੈਰ ਸਮਾਜਿਕ ਤੱਤਵ ਆ, ਉਹਨੂੰ ਕੋਈ ਵੀ ਕਾਨੂੰਨ ਆਪਣੇ ਹੱਥ ਵਿੱਚ ਲੈਣ ਦੀ ਜਿਹੜੀ ਅਹ, ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਔਰ ਜੇ ਵੀ ਕੋਈ ਵਿਅਕਤੀ ਕਾਨੂੰਨ ਆਪਣੇ ਹੱਥ ਵਿੱਚ ਲਏਗਾ, ਉਹਦੇ ਉਹਦੇ ਫਿਰ ਕਾਨੂੰਨ ਦਾ ਅਹ, ਜਿਹੜਾ, ਅਹ, ਹੱਥ ਦੇ ਖਿਲਾਫ ਜਿਹੜਾ ਕੋਈ ਕਾਰਵਾਈ ਕਰਦਾ ਹੈ, ਉਹਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ।